ਵਧੀਆ ਚੀਜ਼ ਮਿਲੂ।
ਹਾਂ ਬਿਲਕੁਲ ਬਾਈ ਜੀ, ਵਧੀਆ ਚੀਜ਼ ਹੈ। ਨਾਈਕੀ ਦਾ ਡੰਕਸ ਮਾਡਲ ਸਿਰਫ ਔਰ ਸਿਰਫ 450 ਰੁਪਏ, ਸਟਾਕ ਕਲੀਅਰੈਂਸ ਸੇਲ ਲਾਤੀ ਤੁਹਾਡੇ ਭਰਾ ਨੇ, 450 ਰੁਪਏ।
ਓਕੇ, ਵਧੀਆ ਸਾਰਾ।
ਲੋ ਭਾਜੀ, Nike Air Jordan long high top ਜਿਹਨੂੰ ਆਪਾਂ ਕਹਿੰਦੇ ਹਾਂ।
ਹਾਂ, ਇਹਦਾ ਪੀਸ ਹੈਗਾ ਆ। ਹਾਂਜੀ ਵੀਰੇ।
ਐਰੋਲੌਨ ਕੁਸ਼ਨ ਹੈ, ਸੌਫਟ ਮੈਮਰੀ ਫੋਮ ਵਾਲਾ ਔਰ ਜੈਨੂਅਨ ਨਾਲ ਦਾ ਸੋਲ ਲੱਗਿਆ, TPR ਸੋਲ ਆਪਾਂ ਜਿਹਨੂੰ ਕਹਿੰਦੇ ਹਾਂ।
ਓਕੇ। ਓਕੇ ਵੀਰੇ।
ਰੇਟ ਭਾਜੀ 600 700 ਰੁਪਏ ਆਫਰਾਂ 'ਚ ਵਿਕਦਾ ਜੁੱਤਾ ਇਹ।
ਓਕੇ ਵੀਰੇ।
ਆਪਾਂ ਭਰਾਵਾਂ ਨੂੰ 450 ਰੁਪਏ ਦੇ ਦੇਣਾ।
ਬੱਲੇ ਬਾਈ।
ਪੂਰਾ ਭਰਾਵਾਂ ਨੂੰ ਪਿਆਰ ਦੱਬ ਕੇ ਦਿਖਾਣਾ ਪਊਗਾ ਹੁਣ ਸਾਨੂੰ। ਅਸੀਂ ਤੁਹਾਨੂੰ ਵੈਰਾਈਟੀ ਦਵਾਂਗੇ ਘੈਂਟ ਬਿਲਕੁਲ।
ਆਹ ਦੇਖੋ।
ਕਲਰ ਚੈੱਕ ਕਰੋ ਭਾਜੀ। ਦਵਾਂਗੇ ਵਾਈਟ ਸਨੀਕਰ, ਡਿਓਰ ਬ੍ਰਾਂਡ, ਸਾਰੇ ਭਰਾਵਾਂ ਨੇ ਸੁਣਿਆ ਹੋਇਆ, ਆਪਾਂ ਨੂੰ ਵੀ ਬੜਾ ਪੁਰਾਣਾ ਬ੍ਰਾਂਡ ਡਿਓਰ ਦਾ ਸਨੀਕਰ।
ਹਾਂ, ਇਹ ਤੁਹਾਡੇ ਕੋਲ ਪੱਕਾ ਹੀ ਹੁੰਦਾ ਨਾ?
ਹਾਂ, ਗਿੱਲਾ ਕਪੜਾ ਮਾਰੋ, ਸਾਫ਼ ਹੈ, ਧੋਣ ਦੀ ਲੋੜ ਨਹੀਂ ਹੈਗੀ, ਜਿੰਨਾ ਮਰਜ਼ੀ ਪਾਓ। ਜੈਨੂਅਨ ਰਬੜ ਵਾਲਾ ਸੋਲ ਲੱਗਿਆ ਹੈ, ਕਰੈਕ ਨਹੀਂ ਹੁੰਦਾ ਇਹ।
ਓਕੇ ਵੀਰੇ।
ਔਰ ਜਿਵੇਂ ਕੀ ਹੁੰਦਾ, ਕੁਝ ਟਾਈਮ ਪਰ ਪੇਸਟਿੰਗ ਦੀ ਪ੍ਰੋਬਲਮ ਆ ਜਾਂਦੀ ਹੈ, ਇਹ ਸਾਰੇ ਇਕੱਠੇ ਹੋਏ ਆ, ਕੋਈ ਇਹਦੇ ਪੇਸਟਿੰਗ ਨਹੀਂ ਹੁੰਦੀ, ਜਿੰਨਾ ਮਰਜ਼ੀ ਰੈਗੂਲਰ ਪਾਈ ਚਲੋ। 400 ਰੁਪਏ ਰੇਂਜ ਦੇ ਦੇਣਾ ਆਪਾਂ ਤੁਹਾਨੂੰ, ਆਫਰ ਲਾਤਾ 400 ਰੁਪਏ ਸਿਰਫ।
ਓਕੇ ਵੀਰੇ। ਸਰ।
ਮੈਂ ਇੱਕ ਆਹ ਕਲਰ ਮਿਲੂਗਾ 400 ਰੁਪਏ ਚ, ਇੱਕ ਆਹ ਕਲਰ ਮਿਲੇਗਾ, ਇਹ ਵੀ 400 ਰੁਪਏ ਆ ਭਰਾ ਮੇਰੇ। ਐਡੀਡਾਸ ਦਾ ਸਾਂਬਾ ਮਾਡਲ ਭਾਜੀ, ਇਹ ਮਾਡਲ ਆਨਲਾਈਨ ਬਹੁਤ ਵਿਕਦਾ ਨੈਟ ਦੇ ਉੱਤੇ, 800 900 1000, ਹਾਂ ਲੱਗੀ ਦਾ ਦਾਲ ਆਉਂਦੇ ਆ।
ਓਕੇ ਵੀਰੇ। ਪੀਸ ਪੀਸ ਵੀ ਬੜਾ ਘੈਂਟ ਆ। ਹਾਂ।
ਆਪਾਂ 450 ਰੁਪਏ ਦੇ ਦੇਣਾ ਓਪਨ ਰੇਟ ਤੁਹਾਨੂੰ ਇਹਦਾ। ਇਹ ਦੋਸਾਂਝ ਨੇ ਪਾਇਆ ਹੋਇਆ ਆਪਣੇ, ਦਿਲਜੀਤ ਦੋਸਾਂਝ ਨੇ। ਆਪਾਂ ਇਹ ਵੀ ਨਹੀਂ ਕਹਿ ਸਕਦੇ ਸੇਮ ਮਾਡਲ ਆ, ਆ ਵੀ ਉਹਦੀ ਰੈਪਲੀਕਾ ਅਸੀਂ ਆਪਣੀ ਤਿਆਰ ਕਰਾ ਲਈ, ਕਿਉਂਕਿ ਰਿਪੋਰਟ ਬਹੁਤ ਸੋਹਣੀ ਆਉਂਦੀ ਹੈ ਕੈਟ ਦਾ ਸ਼ੂਜ਼।
ਹਾਂਜੀ।
ਔਰ ਮੇਨ ਚੀਜ਼ ਤੇਜੀ ਬਾਈ, ਆਹ ਦੇਖੋ ਸਿਲਾਈ ਕਰਿਆ ਹੋਇਆ।
ਹਾਂ ਵੀਰੇ।
ਹੁਣ ਕਈ ਕੀ ਹੁੰਦੇ ਆ, ਸਾਡੇ ਪੰਜਾਬੀਆਂ ਨੂੰ ਆਦਤ ਹੈ ਬੂਟ ਲਾਉਣ ਦੀ, ਠੀਕ ਹੈ ਨਾ, ਇਹ ਉਖੜਦਾ ਨਹੀਂ। ਦੋ ਕਲਰ ਤਿਆਰ ਕਰਾਏ, ਦੋਨੋਂ ਬਹੁਤ ਸੋਹਣੇ ਕਲਰ ਨੇ।
ਓਕੇ ਬਾਈ।
6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼ ਮਿਲਣਗੇ, ਪੂਰੇ ਸਟੈਂਡਰਡ ਸਾਈਜ਼, ਸਿਰਫ ਔਰ ਸਿਰਫ 450 ਰੁਪਏ।
ਓਕੇ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਚੌੜੇ ਬਾਜ਼ਾਰ ਲੁਧਿਆਣੇ ਮੁਗਲੇ ਆਜ਼ਮ ਵਾਲਿਆਂ ਦੇ, ਤੇ ਤੁਹਾਨੂੰ ਬੂਟ ਦਿਖਾਉਂਦੇ ਆ ਵਧੀਆ ਕੁਆਲਿਟੀ ਜੀ, ਤੇ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਆਹ ਬੜੇ ਘੈਂਟ ਘੈਂਟ ਪੀਸ ਨੇ, ਵੀਡੀਓ ਨਾਲ ਬਣੇ ਰਹੋ, ਆ ਜਾਓ।
ਟਿਊਬ ਸੋਲ ਸਪੋਰਟ ਸ਼ੂਜ਼ ਵੀ ਆਪਾਂ ਪੂਰਾ ਭਰ ਕੇ ਰੱਖਿਆ, ਠੁੱਕ ਪਾਈ ਦੀ ਹੈ ਪੂਰੀ ਟਿਊਬ ਸੋਲ ਦਾ ਸਪੋਰਟ ਸ਼ੂਜ਼ ਭਾਈ। ਔਰ ਇਹਦੇ ਵਿੱਚ ਵੀ ਦੁਬਾਰਾ ਇੱਕ ਚੀਜ਼ ਰਿਪੀਟ ਕਰਦਾ, ਮੈਮਰੀ ਫੋਮ ਲੱਗੀ ਹੋਈ ਹੈ, ਸੇਮ ਉਹੀ ਚੀਜ਼ਾਂ ਨੇ ਜਿਹੜੀਆਂ ਆਪਾਂ 500 ਹੀ ਤੁਹਾਨੂੰ ਦਿੱਤੀਆਂ ਸੀਗੀਆਂ।
ਓਕੇ ਵੀਰੇ।
ਇਹ ਸਟਾਕ ਕਲੀਅਰੈਂਸ ਆਫਰ ਲਾਤੀ ਹੈ 10 ਦਿਨ ਲਈ, ਸਿਰਫ ਔਰ ਸਿਰਫ 450 ਰੁਪਏ ਭਾਜੀ।
ਓਕੇ ਬਾਈ।
ਕਲਰ ਚੈੱਕ ਕਰ ਲਓ, ਜਿਹੜਾ ਕਲਰ ਮੰਗਾਣਾ ਸਕਰੀਨਸ਼ਾਟ ਮਾਰ ਕੇ ਮੰਗਾ ਸਕਦੇ ਹੋ, ਦੁਕਾਨ ਤੇ ਵੀ ਆ ਸਕਦੇ ਹੋ।
ਹਾਂ, ਪਹਿਲਾਂ 500 ਲਾਈ ਸੀ ਨਾ ਆਪਾਂ, ਇਹ ਕਲੀਅਰ ਕਰਨਾ ਉਹਨੇ।
450 ਰੁਪਏ ਸਿਰਫ। ਹਾਂ, ਹੁਣ ਭਾਜੀ ਭਰਾ ਨੂੰ ਗਿਫਟ ਦੇ ਦੇਣਾ ਆਪਾਂ, ਭਰਾ ਨੇ ਸਾਨੂੰ ਪਿਆਰ ਦਿੱਤਾ, ਹੁਣ ਆਪਾਂ ਭਰਾਵਾਂ ਨੂੰ ਪਿਆਰ ਦੇ ਦੇਣਾ।
ਓਕੇ ਵੀਰੇ। ਓ ਓਕੇ ਬਾਈ।
450 ਰੁਪਏ ਸਿਰਫ। ਇਹਦੋਂ ਬਾਅਦ ਭਾਜੀ ਕੈਟ ਦਾ ਲੌਂਗ ਸ਼ੂਜ਼, ਇਹ ਦੋਸਾਂਝ ਨੇ ਪਾਇਆ ਹੋਇਆ ਆਪਣੇ, ਦਿਲਜੀਤ ਦੋਸਾਂਝ ਨੇ। ਆਪਾਂ ਇਹ ਵੀ ਨਹੀਂ ਕਹਿ ਸਕਦੇ ਸੇਮ ਮਾਡਲ ਆ, ਆ ਵੀ ਉਹਦੀ ਰੈਪਲੀਕਾ ਅਸੀਂ ਆਪਣੀ ਤਿਆਰ ਕਰਾ ਲਈ, ਕਿਉਂਕਿ ਰਿਪੋਰਟ ਬਹੁਤ ਸੋਹਣੀ ਆਉਂਦੀ ਹੈ ਕੈਟ ਦਾ ਸ਼ੂਜ਼।
ਹਾਂਜੀ।
ਔਰ ਮੇਨ ਚੀਜ਼ ਤੇਜੀ ਬਾਈ, ਆਹ ਦੇਖੋ ਸਿਲਾਈ ਕਰਿਆ ਹੋਇਆ।
ਹਾਂ ਵੀਰੇ।
ਹੁਣ ਕਈ ਕੀ ਹੁੰਦੇ ਆ, ਸਾਡੇ ਪੰਜਾਬੀਆਂ ਨੂੰ ਆਦਤ ਹੈ ਬੂਟ ਲਾਉਣ ਦੀ, ਠੀਕ ਹੈ ਨਾ, ਇਹ ਉਖੜਦਾ ਨਹੀਂ। ਦੋ ਕਲਰ ਤਿਆਰ ਕਰਾਏ, ਦੋਨੋਂ ਬਹੁਤ ਸੋਹਣੇ ਕਲਰ ਨੇ।
ਓਕੇ ਬਾਈ।
6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼ ਮਿਲਣਗੇ, ਪੂਰੇ ਸਟੈਂਡਰਡ ਸਾਈਜ਼, ਸਿਰਫ ਔਰ ਸਿਰਫ 450 ਰੁਪਏ Net rate.
ਓਕੇ ਬਾਈ। ਓਕੇ ਵੀਰੇ। Okay.
ਹੁਣ ਤੁਹਾਨੂੰ ਇੱਕ ਆਪਾਂ ਤੋਹਫਾ ਦੇਣਾ ਹੈ ਆਰਟੀਕਲ ਨੂੰ। ਪਹਿਲਾਂ ਤੁਸੀਂ ਆਪਣਾ ਯਾਦ ਵੀ ਹੋਵੇ, ਵੀਡੀਓ ਦੇ ਵਿੱਚ ਪਾਇਆ ਸੀਗਾ, ਬਹੁਤ ਸੋਹਣੀ ਸੇਲ ਸੀ ਇਸ ਡਿਜ਼ਾਈਨ ਦੀ। ਨਾਈਕੀ ਦਾ ਪੱਤੇ ਵਾਲਾ ਮਾਡਲ, ਸਭ ਤੋਂ ਵਧੀਆ ਆਰਟੀਕਲ, ਸਭ ਤੋਂ ਸੋਹਣਾ ਤੇ ਨਾਲੇ ਸਭ ਤੋਂ ਟ੍ਰੈਂਡਿੰਗ, ਸਿਰਫ 400 ਰੁਪਏ ਰੇਟ ਕਰਤਾ ਤੁਹਾਡੇ ਲਈ।
ਓਕੇ ਬਾਈ। ਹਾਂਜੀ ਹਾਂਜੀ। ਓਕੇ ਬਾਈ।
ਜਿੰਨਾ ਮਰਜ਼ੀ ਲੈ ਜਾਓ, ਦੁਕਾਨ ਲਈ ਲੈਣਾ ਦੁਕਾਨ ਲਈ ਲੈ ਜਾਓ, ਆਪਣੇ ਲਈ ਲੈਣਾ ਆਪਣੇ ਲਈ ਲੈ ਜਾਓ। ਕਲਰ ਚੈੱਕ ਕਰ ਲਿਓ, ਸਾਰੇ ਕਲਰ ਦਿਖਾਣਾ। ਇੱਕ ਆਹ ਕਲਰ ਮਿਲੂਗਾ 400 ਰੁਪਏ 'ਚ, ਇੱਕ ਆਹ ਕਲਰ ਮਿਲੇਗਾ, ਇਹ ਵੀ 400 ਰੁਪਏ ਆ ਭਰਾ ਮੇਰੇ। ਇਹਦੇ 'ਚ ਆਹ ਕਲਰ ਆਪਾਂ ਤੁਹਾਡੇ ਲਈ ਤਿਆਰ ਕਰਾਇਆ ਜਿਗ ਜੈਗ ਵਾਲਾ, ਇਹ ਵੀ 400 ਰੁਪਏ ਨਾਈਕੀ ਦਾ ਮਾਡਲ।
ਓਕੇ ਵੀਰੇ।
ਇੱਕ ਭਾਜੀ ਨਾਈਕੀ ਦਾ ਪੱਤਾ, ਇਹ ਵੀ 400 ਰੁਪਏ ਤੁਹਾਡੇ ਲਈ। ਜਿਹੜਾ ਕਲਰ ਲੈਣਾ ਸਕਰੀਨਸ਼ਾਟ ਮਾਰੋ, WhatsApp ਤੇ ਸੈਂਡ ਕਰੋ, ਦੁਕਾਨ ਤੇ ਆਉਣਾ ਦੁਕਾਨ ਤੇ ਆਓ।
ਓਕੇ। ਓਕੇ ਵੀਰੇ।
ਤੋਹਫਾ ਭਰਾਵਾਂ ਲਈ ਹੁਣ ਭਾਜੀ ਸਭ ਤੋਂ ਵਧੀਆ ਆਈਟਮ ਹੈ। ਡੱਬਾ ਚੈੱਕ ਕਰ ਲਿਆ, ਫਤਿਹ ਵਾਲੀ ਆਈਟਮ ਹੈ, ਘੈਂਟ ਪੀਸ ਦਿਖਾਊਂਗਾ, ਬੜਾ ਮਜ਼ਾ ਆ ਜਾਊਗਾ ਭਾਜੀ ਵੀਡੀਓ 'ਚ ਪੀਸ ਦੇਖ ਕੇ।
ਹਾਂਜੀ।
ਲੋ ਭਾਜੀ, Nike Air Jordan long ਹਾਈ ਟੌਪ ਜਿਹਨੂੰ ਆਪਾਂ ਕਹਿੰਦੇ ਹਾਂ, ਐਰੋਲੌਨ ਕੁਸ਼ਨ ਹੈ, ਸੌਫਟ ਮੈਮਰੀ ਫੋਮ ਵਾਲਾ ਔਰ ਜੈਨੂਅਨ ਨਾਲ ਦਾ ਸੋਲ ਲੱਗਿਆ, TPR ਸੋਲ ਆਪਾਂ ਜਿਹਨੂੰ ਕਹਿੰਦੇ ਹਾਂ।
ਹਾਂ, ਇਹ ਪੀਸ ਹੈ ਘੈਂਟ। ਹਾਂਜੀ ਵੀਰੇ। ਓਕੇ। ਓਕੇ ਵੀਰੇ।
ਰੇਟ ਭਾਜੀ 600 700 ਰੁਪਏ ਆਫਰਾਂ 'ਚ ਵਿਕਦਾ ਜੁੱਤਾ ਇਹ, ਆਪਾਂ ਭਰਾਵਾਂ ਨੂੰ 450 ਰੁਪਏ ਦੇ ਦੇਣਾ।
ਓਕੇ ਵੀਰੇ। ਬੱਲੇ ਬਾਈ।
ਪੂਰਾ ਭਰਾਵਾਂ ਨੂੰ ਪਿਆਰ ਦੱਬ ਕੇ ਦਿਖਾਣਾ ਪਊਗਾ ਹੁਣ ਸਾਨੂੰ, ਅਸੀਂ ਤੁਹਾਨੂੰ ਵੈਰਾਈਟੀ ਦਵਾਂਗੇ ਘੈਂਟ ਬਿਲਕੁਲ।
ਆਹ ਦੇਖੋ।
ਕਲਰ ਚੈੱਕ ਕਰੋ ਭਾਜੀ, ਸਿੱਧੂ ਮੂਸੇ ਵਾਲਾ ਕਲਰ ਹੈ, ਇੱਕ ਕਲਰ ਭਰਾ ਨੇ ਆਪ ਤਿਆਰ ਕਰਾਇਆ ਸਕਾਈ ਨਾਲ ਵਾਈਟ, ਦੋਨੋਂ 450 ਰੁਪਏ ਰੇਂਜ ਮਿਲਣਗੇ।
ਹਾਂਜੀ। ਓਕੇ ਵੀਰੇ।
6 7 8 9 10 ਸਾਰੇ ਸਾਈਜ਼ 450 ਰੁਪਏ ਰੇਂਜ ਦੇ ਵਿੱਚ ਸਿਰਫ ਔਰ ਸਿਰਫ।
ਓਕੇ। ਓਕੇ ਵੀਰੇ।
ਇਹਦੇ ਬਾਅਦ ਤੁਹਾਨੂੰ ਆਪਾਂ ਇੱਕ ਦੇਣਾ ਲੂਈ ਵਿਟੌਨ ਸੀਰੀਜ਼ ਦਾ ਭਾਜੀ ਮਾਲ। ਡੱਬਾ ਚੈੱਕ ਕਰੋ ਬ੍ਰਾਂਡ ਦਾ, ਔਰ ਆਰਟੀਕਲ ਭਾਜੀ ਐਡਾ ਟ੍ਰੈਂਡਿੰਗ ਹੈ, ਇੰਨਾ ਹੀ ਇੰਪੋਰਟਡ ਵਿਕਦਾ, ਇੰਨਾ ਹੀ ਇੰਡੀਅਨ ਵਿਕਦਾ ਹੈ ਆਪਣੇ ਕੋਲ, ਮਤਲਬ ਸੁਪਰ ਸੇਲਿੰਗ ਡਿਜ਼ਾਈਨ ਇਹਦਾ।
ਹਾਂਜੀ। ਓਕੇ ਵੀਰੇ।
ਆਹ ਦੇਖੋ ਭਾਜੀ, ਆਹ ਟੈਕਸਚਰ ਦੇਖੋ, ਮੇਨ ਗੇਮ ਹੀ ਸਾਰੀ ਇਹਦੀ ਹੈ। ਲੋਕੀ ਕੀ ਕਰਦੇ, ਸਟਿੱਕਰ ਹੁੰਦਾ, ਇਹ ਪ੍ਰੋਪਰ ਮੈਸ਼ ਹੋਈ ਦੀ ਹੈ, ਪੰਚਿੰਗ ਹੋ ਰੱਖੀ ਹੈ ਪੀਸ ਦੇ ਉੱਤੇ, ਧੋਈ ਚੱਲੋ ਪਾਈ ਚੱਲੋ, ਵਾਸ਼ੇਬਲ ਹੈ।
ਬੜਾ ਸੋਹਣਾ ਪੀਸ ਹੈ। ਓਕੇ ਵੀਰੇ। ਕਿਤੇ ਨਹੀਂ ਜਾਂਦਾ ਇਹ।
450 ਰੁਪਏ ਸਿਰਫ ਭਾਜੀ, ਪ੍ਰੋਪਰ ਸੋਹਣੀ ਕੁਆਲਿਟੀ ਦਾ ਸਨੀਕਰ।
ਬੱਲੇ ਬਾਈ।
ਰੰਗ ਆਪਾਂ ਦੋ ਤਿਆਰ ਕਰਾਏ ਹੈ, ਇੱਕ ਬਲੈਕ, ਬਲੈਕ ਬਿਨਾ ਕਿਉਂਕਿ ਸਾਡੀ ਗਤੀ ਹੈ ਨਹੀਂ ਕਾਲੇ ਬਿਨਾ, ਇੱਕ ਆਹ, ਦੋਨੋਂ ਰੰਗ 450 ਰੁਪਏ ਰੇਂਜ, 6 7 8 9 10 ਸਾਰੇ ਸਾਈਜ਼, ਸਿਰਫ ਔਰ ਸਿਰਫ 450 ਰੁਪਏ ਚ।
ਓਕੇ ਵੀਰੇ। ਠੀਕ ਆ ਵੀਰੇ।
ਇਹਦੇ ਬਾਅਦ ਤੁਹਾਨੂੰ ਆਪਾਂ ਆਈਟਮ ਦੇਣੀ ਹੈ ਇੱਕ ਹੋਰ ਭਾਜੀ, ਸਪੋਰਟ ਸ਼ੂਜ਼ ਦਾ ਪੱਤੇ ਵਾਲਾ ਮਾਡਲ। ਮਾਡਲ ਚੈੱਕ ਕਰੋ,
ਹਾਂਜੀ, ਇਹ ਪਹਿਲਾਂ ਵੀ ਆਪਾਂ ਦਿਖਾਇਆ।
ਇਹ ਭਾਜੀ ਪਹਿਲਾਂ ਵੀ ਪਾਇਆ ਹੋਇਆ ਆਪਾਂ ਵੀਡੀਓ ਦੇ ਵਿੱਚ, ਭਰਾਵਾਂ ਨੇ ਬਹੁਤ ਪਿਆਰ ਦਿੱਤਾ, ਆਪਾਂ ਕੁਆਂਟੀਟੀ ਸਾਰੀ ਰੀਸਟਾਕ ਕਰ ਲਈ ਹੈ, ਜਿੰਨਾ ਮਰਜ਼ੀ ਮਾਲ ਲੈ ਜਾਓ, ਰਿਟੇਲ ਲੈਣਾ ਰਿਟੇਲ ਲੈ ਲਓ।
ਹਾਂਜੀ।
ਸਾਰੇ ਪੀਸਾਂ ਦੇ ਵਿੱਚ 6 ਤੋਂ ਲੈ ਕੇ 9 ਨੰਬਰ ਤੱਕ, ਪਹਿਲਾਂ ਦੱਸ ਰਿਹਾ 6 ਤੋਂ 9 ਹੈ ਇਹ, ਇਹ 'ਚ 10 ਨਹੀਂ ਆਉਂਦਾ, 6 7 8 9 ਸਿਰਫ ਔਰ ਸਿਰਫ 450 ਰੁਪਏ।
ਓਕੇ ਵੀਰੇ। ਓਕੇ ਵੀਰੇ। ਬਹੁਤ ਵਧੀਆ ਬਾਈ।
ਘੈਂਟ ਆਫਰ ਦੇਤਾ, ਪੂਰਾ ਰਜਾ ਦੇਣਾ ਆਫਰਾਂ ਦੇ ਨਾਲ।